ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਜਿਹੜੀ ਵੀਡੀਓ ਉਹ ਹੈਗੀ ਹੈ ਸਰਬੀਆ ਬਾਰੇ। ਮੈਂ ਤੁਹਾਨੂੰ ਦੱਸੂੰਗਾ ਕਿ ਸਰਬੀਆ ਤੋਂ ਜੇ ਤੁਸੀਂ ਤੁਹਾਨੂੰ ਹੁਣ ਡੋਂਕੀ ਲਾਉਣ ਦੀ ਲੋੜ ਨਹੀਂ ਹੈਗੀ, ਕਿਉਂਕਿ ਇੱਕ ਦੋ ਕੰਟਰੀਆਂ ਮੈਂ ਤੁਹਾਨੂੰ ਦੱਸੂੰਗਾ ਜਿਹੜੇ ਈਜ਼ੀ ਵੀਜ਼ਾ ਦੇ ਦੇਣਗੇ ਜੇ ਤੁਸੀਂ ਉੱਥੇ ਹੈਗੇ ਆ, ਜਿਨ੍ਹਾਂ ਜਿਹੜੇ ਬੰਦੇ ਉੱਥੇ ਆਏ ਆ ਵਰਕ ਪਰਮਿਟ 'ਤੇ। ਸਭ ਤੋਂ ਪਹਿਲਾਂ ਜਿਹੜਾ ਸਰਬੀਆ ਸੀਗਾ, ਉਹ ਲਾਸਟ ਈਅਰ ਉਹਦਾ ਜਿਹੜਾ ਵੀਜ਼ਾ ਸੀਗਾ ਉਹ ਲੈਣ ਦੀ ਲੋੜ ਨਹੀਂ ਪੈਂਦੀ ਸੀ ਆਪਾਂ ਨੂੰ, ਆਪਾਂ ਬਿਨਾਂ ਵੀਜ਼ੇ ਤੋਂ ਜਿਹੜਾ ਜਾ ਸਕਦੇ ਸੀ, ਟਰੈਵਲ ਕਰ ਸਕਦੇ ਸੀ। ਬਾਅਦ ਵਿੱਚ ਹਾਲਾਤ ਇੱਦਾਂ ਦੇ ਹੋ ਗਏ, ਯੂਰਪ ਕੰਟਰੀ ਜਿਹੜੇ ਆ, ਜਿਹੜਾ ਸ਼ੈਂਗਨ ਜ਼ੋਨ, ਉਹਨਾਂ ਨੇ ਇੰਨਾ ਪ੍ਰੈਸ਼ਰ ਪਾਇਆ ਸਰਬੀਆ 'ਤੇ। ਸਰਬੀਆ ਨੂੰ ਜਿਹੜਾ ਵਾ ਵੀਜ਼ਾ ਫ੍ਰੀ ਇੰਡੀਆ ਵਾਸਤੇ ਸੀਗਾ ਅਤੇ ਇੱਕ ਦੋ ਹੋਰ ਕੰਟਰੀ ਸੀਗੀ, ਉਹਨਾਂ ਵਾਸਤੇ ਉਹਨੂੰ ਬੰਦ ਕਰਨਾ ਪਿਆ ਸੀਗਾ, ਕਿਉਂਕਿ ਅਨਲੀਗਲ ਮਾਈਗ੍ਰੇਸ਼ਨ ਬਹੁਤ ਹੁੰਦੀ ਸੀਗੀ। ਲੋਕ ਕੀ ਕਰਦੇ ਸੀ, ਮੋਸਟਲੀ ਇੰਡੀਆ ਵਾਲੇ ਇੰਡੀਆ ਤੋਂ ਫਲਾਈ ਕਰਕੇ ਦੁਬਈ ਅਤੇ ਦੁਬਈ ਤੋਂ ਸੈਟਿੰਗ ਨਾਲ ਜਾਂ ਜਿੱਦਾਂ ਵੀ ਕਰਕੇ ਉਹ ਸਰਬੀਆ ਦੇ ਵਿੱਚ ਐਂਟਰ ਹੁੰਦੇ ਸੀ, ਉੱਥੋਂ ਬਾਅਦ 'ਚ ਫਿਰ ਡੋਂਕੀ ਲਾਉਂਦੇ ਸੀਗੇ। ਤਕਰੀਬਨ ਇੱਦਾਂ ਚੱਲਦਾ ਸੀਗਾ ਕਾਫੀ, ਅਤੇ ਹਜ਼ਾਰਾਂ ਲੋਕ ਜਿਹੜੇ ਉੱਧਰ ਦੀ ਲੰਘ ਗਏ ਅਤੇ ਹਜ਼ਾਰਾਂ ਲੋਕ ਫੜੇ ਵੀ ਗਏ ਆ। ਬਟ ਬਾਅਦ ਵਿੱਚ ਇਹਨਾਂ ਨੇ ਹੁਣ ਕੀ ਕੀਤਾ, ਹੁਣ ਵੀਜ਼ੇ ਦੀ ਰਿਕੁਆਇਰਮੈਂਟ ਰੱਖਤੀ ਆ। ਇੰਡੀਅਨ ਨੇ ਜੇ ਸਰਬੀਆ ਜਾਣਾ ਵਾ ਤਾਂ ਉਹਨਾਂ ਨੂੰ ਵੀਜ਼ਾ ਲੈਣਾ ਪੈਣਾ ਵਾ, ਅਤੇ ਉਹ ਵੀਜ਼ਾ ਜਿਹੜਾ ਵਾ ਉਹ ਤੁਸੀਂ ਸਾਰਾ ਡਾਕੂਮੈਂਟ ਜਿਹੜੇ ਆ ਐਮਬੈਸੀ ਦੇ ਵਿੱਚ ਔਨਲਾਈਨ ਅਪਲਾਈ ਕਰਨੇ ਹੁੰਦੇ ਇੱਕ ਮੇਲ ਦੇ ਵਿੱਚ, ਉਹ ਤੋਂ ਬਾਅਦ ਤੁਹਾਡਾ ਵੀਜ਼ਾ ਲੱਗਦਾ ਵਾ। ਉਹ ਫਾਈਲਾਂ ਇੰਨੀਆਂ ਹੋ ਗਈਆਂ ਵਾ ਕਿ ਬਹੁਤ ਟਾਵੇਂ ਟਾਵੇਂ ਜਿਹੜੇ ਵੀਜ਼ੇ ਲੱਗਦੇ ਪਏ ਅਤੇ ਮਾਈਗ੍ਰੇਸ਼ਨ 'ਤੇ ਵੀ ਕੰਟਰੋਲ ਹੋਇਆ ਵਾ। ਹੁਣ ਜਿਹੜੇ ਵੀ ਲੋਕ ਡੋਂਕੀ ਲਾਉਂਦੇ ਆ ਸਰਬੀਆ ਤੋਂ, ਉਹ ਭੁੱਲ ਕੇ ਉਹਨਾਂ ਇਹੋ ਜਿਹਾ ਕੰਮ ਕਰਨ, ਕਿਉਂਕਿ ਸਰਬੀਆ ਨੇ ਬਹੁਤ ਸਖਤਾਈ ਕੀਤੀ ਪਈ ਆ। ਸਰਬੀਆ ਨੂੰ ਤੋਂ ਡੋਂਕੀ ਜਿਹੜੀ ਤਕਰੀਬਨ ਜਿਹੜੀ ਆ ਦਸ ਵੀਹ ਪਰਸੈਂਟ ਹੀ ਰਹਿ ਗਈ ਆ। ਹੁਣ ਉੱਥੋਂ ਡੋਂਕੀ ਨਹੀਂ ਲੱਗਦੀ ਹੈਗੀ, ਕਿਉਂਕਿ ਹੰਗਰੀ ਦੀ ਜਿਹੜੀ ਬਾਰਡਰ ਪੁਲਿਸ ਆ ਉੱਧਰ ਉਹ ਆਪਣੇ ਐਕਸ਼ਨ 'ਤੇ ਆ, ਅਤੇ ਇੱਧਰ ਜਿਹੜੀ ਸਰਬੀ ਸਰਬੀਆ ਦੀ ਪੁਲਿਸ ਆ, ਅਤੇ ਸਰਬੀਆ ਨੂੰ ਰੋਮਾਨੀਆ ਦਾ ਬਾਰਡਰ ਵੀ ਲੱਗਦਾ, ਇੱਧਰੋਂ ਵੀ ਜਿਹੜਾ ਇਹਨਾਂ ਨੂੰ ਪੂਰਾ ਸਟ੍ਰਿਕਟ ਕੀਤਾ ਪਿਆ ਵਾ, ਅਤੇ ਇੱਕ ਸਾਈਡ ਸਰਬੀਆ ਨੂੰ ਬਲਗਾਰੀਆ ਦਾ ਬਾਰਡਰ ਵੀ ਲੱਗਦਾ ਵਾ। ਅਤੇ ਜੇ ਤੁਸੀਂ ਮੇਰੀਆਂ ਪੁਰਾਣੀਆਂ ਵੀਡੀਓ ਦੇਖੀਆਂ, ਜਦੋਂ ਮੈਂ ਸਾਈਕਲਿੰਗ ਕੀਤੀ ਸੀ, ਟਰੈਵਲਿੰਗ ਕੀਤਾ ਸੀ, ਮੈਂ ਤੁਹਾਨੂੰ ਦੱਸਿਆ ਸੀਗਾ ਰੋਮਾਨੀਆ ਸਰਬੀਆ ਦਾ ਅਤੇ ਬਲਗਾਰੀਆ ਦਾ ਬਾਰਡਰ ਮੈਂ ਤੁਹਾਨੂੰ ਇੱਕ ਦੋ ਵੀਡੀਓ ਦੇ ਵਿੱਚ ਦਿਖਾਇਆ ਵਾ, ਠੀਕ ਆ। ਦੋ ਬਾਰਡਰ ਆ ਸਰਬੀਆ ਨੂੰ ਬਲਗਾਰੀਆ ਦੇ ਲੱਗਦੇ, ਇੱਕ ਨੀਸ ਸਾਈਡ ਤੋਂ, ਇੱਕ ਦੂਸਰਾ ਮੇਨ ਹਾਈਵੇ ਤੋਂ, ਜਿਹੜਾ ਮੋਟਰਵੇ ਆ ਜਿਹੜਾ ਸਰਬੀਆ ਦੇ ਵਿੱਚੋਂ ਲੰਘ ਕੇ, ਬਲਗਾਰੀਆ ਤੋਂ ਸਰਬੀਆ ਚੋਂ ਲੰਘ ਕੇ ਸਿੱਧਾ ਹੀ ਹੰਗਰੀ ਨੂੰ ਜਾਂਦਾ। ਸ਼ਾਇਦ ਬਹੁਤਿਆਂ ਨੂੰ ਪਤਾ ਹੋਣਾ, ਬਹੁਤਿਆਂ ਨੇ ਵੀਡੀਓ ਦੇਖੀ ਹੋਣੀ ਹੈ। ਸੋ ਉਹ ਕਰਨ ਤੋਂ ਬਾਅਦ 'ਚ ਫਿਰ ਇਹਨਾਂ ਨੇ ਕੀ ਕੀਤਾ, ਸਖਤਾਈ ਜ਼ਿਆਦਾ ਕਰਤੀ। ਲਾਸਟ ਥੋੜ੍ਹੇ ਮਹੀਨੇ ਪਹਿਲਾਂ ਤਕਰੀਬਨ ਛੱਤੀ ਸੌ ਬੰਦਾ ਇਹਨਾਂ ਨੇ ਫੜਿਆ ਸੀਗਾ ਜਿਹੜਾ ਸਰਬੀਆ ਅਤੇ ਰਮਾਨੀ ਜਿਹੜਾ ਹੰਗਰੀ ਆ ਉਹਨਾਂ ਦੇ ਜੰਗਲਾਂ ਦੇ ਵਿੱਚੋਂ, ਜਿਹੜੇ ਅਨਲੀਗਲ ਮਾਈਗ੍ਰੇਸ਼ਨ ਦੇ ਚੱਕਰ ਦੇ ਵਿੱਚ ਜਿਹੜੇ ਉੱਥੋਂ ਬਾਰਡਰ ਕ੍ਰੋਸਿੰਗ ਕਰਕੇ ਚੱਲੇ ਸੀਗੇ। ਉਹ ਤੋਂ ਬਾਅਦ 'ਚ ਫਿਰ ਬਹੁਤ ਸਾਰੇ ਹਥਿਆਰ ਵੀ ਜਿਹੜੇ ਆ ਉੱਥੋਂ ਫੜੇ ਸੀਗੇ ਜਿਹੜੀ ਆ ਸਰਬੀਅਨ ਅਤੇ ਹੰਗਰੀਅਨ ਜਿਹੜੀ ਆ ਪੁਲਿਸ ਆ ਉਹਨਾਂ ਨੇ। ਸੋ ਇਸ ਕਰਕੇ ਹੁਣ ਬਹੁਤ ਲੋਕ ਆ ਜਿਹੜੇ ਉੱਥੇ ਐਜ਼ ਏ ਵਰਕ ਪਰਮਿਟ 'ਤੇ ਵੀ ਗਏ ਆ, ਇੰਡੀਆ, ਪਾਕਿਸਤਾਨ, ਬੰਗਲਾਦੇਸ਼, ਸਾਰੇ ਕੰਟਰੀਆਂ ਤੋਂ, ਅਤੇ ਜਿਹੜੇ ਉੱਥੇ ਕੰਮ ਕਰ ਰਹੇ ਆ, ਕਿਉਂਕਿ ਹੁਣ ਵਰਕ ਪਰਮਿਟ 'ਤੇ ਕਾਫੀ ਲੋਕ ਜਿਹੜੇ ਗਏ ਆ ਉੱਥੇ। ਜਿਹੜੇ ਲੋਕ ਉੱਥੇ ਵਰਕ ਪਰਮਿਟ 'ਤੇ ਗਏ ਆ, ਜੇ ਤਾਂ ਤੁਸੀਂ ਸਰਬੀਆ ਦੇ ਵਿੱਚ ਹੋ, ਤੁਹਾਡੇ ਕੋਲ ਸਰਬੀਆ ਦਾ ਵਰਕ ਪਰਮਿਟ ਆ ਤੇ ਤੁਸੀਂ ਅਲਬਾਨੀਆ ਜਿਹੜਾ ਟਰੈਵਲ ਕਰ ਸਕਦੇ ਹੋ, ਤੁਹਾਨੂੰ ਵੀਜ਼ਾ ਲੈਣ ਦੀ ਲੋੜ ਨਹੀਂ ਆ। ਅਲਬਾਨੀਆ ਬਾਈ ਏਅਰ ਤੁਸੀਂ ਜਾ ਸਕਦੇ ਆ, ਕੋਈ ਇਸ਼ੂ ਨਹੀਂ ਹੈਗਾ। ਸਿਰਫ ਵਿੱਚ ਕੋਸੋਵੋ ਪੈਂਦਾ ਵਾ, ਕੋਸੋਵੋ ਤੋਂ ਅਗਲੇ ਪਾਸੇ ਜਿਹੜਾ ਕੰਟਰੀ ਉਹ ਅਲਬਾਨੀਆ, ਬਟ ਬਾਈ ਤੁਸੀਂ ਬੈਲਗ੍ਰਾਦ ਤੋਂ ਜਿਹੜੀ ਆ ਫਲਾਈਟ ਲੈ ਕੇ ਜਾ ਸਕਦੇ ਆ, ਤੁਹਾਨੂੰ ਕੋਈ ਇਸ਼ੂ ਨਹੀਂ ਹੈਗਾ। ਤੁਸੀਂ ਜਿਹੜਾ ਵਾ ਤੁਹਾਨੂੰ ਵੀਜ਼ਾ ਨਹੀਂ ਚਾਹੀਦਾ, ਸਿਰਫ ਤੁਹਾਨੂੰ ਇੱਕ ਇੰਸ਼ੋਰੈਂਸ ਚਾਹੀਦਾ ਵਾ, ਆਉਣ ਜਾਣ ਦੀ ਟਿਕਟ ਰਿਟਰਨ ਚਾਹੀਦੀ ਆ ਤੇ ਇੱਕ ਹੋਟਲ ਬੁਕਿੰਗ ਚਾਹੀਦੀ ਆ ਤੇ ਤੁਸੀਂ ਜਾ ਸਕਦੇ, ਵੀਜ਼ੇ ਦੀ ਲੋੜ ਨਹੀਂ ਹੈਗੀ। ਬਹੁਤਿਆਂ ਨੂੰ ਨਹੀਂ ਇਹ ਪਤਾ, ਬਟ ਤੁਸੀਂ ਜਾ ਸਕਦੇ ਆ, ਠੀਕ ਆ। ਹੁਣ ਜਿਹੜੀ ਮੈਂ ਤੁਹਾਨੂੰ ਨਵੀਂ ਜਿਹੜੀ ਇੱਕ ਨਿਊਜ਼ ਦੱਸ ਰਿਹਾ ਉਹ ਇਹ ਆ, ਸਰਬੀਆ ਦੇ ਵਿੱਚ ਜੇ ਤੁਹਾਨੂੰ ਡੇਢ ਜਾਂ ਦੋ ਸਾਲ ਕੰਮ ਕਰਦਿਆਂ ਨੂੰ ਹੋ ਗਏ, ਠੀਕ ਆ, ਤੁਸੀਂ ਰੋਮਾਨੀਆ ਤੇ ਬਲਗਾਰੀਆ ਦਾ ਇੱਕ ਅਪ੍ਰੈਲ ਤੋਂ ਬਾਅਦ ਚ ਵੀਜ਼ਾ ਜਿਹੜਾ ਵਾ ਟੂਰਿਸਟ ਵੀਜ਼ਾ ਅਪਲਾਈ ਕਰ ਸਕਦੇ ਆ, ਕਿਉਂਕਿ ਮੋਸਟਲੀ ਲੋਕ ਜਿਹੜੇ ਉੱਥੋਂ ਜਿਹੜੇ ਉੱਥੇ ਕੰਮ ਕਰਦੇ ਆ ਉਹਨਾਂ ਕੋਲ ਟਰੈਵਲ ਹਿਸਟਰੀਆਂ ਹੋਣੀਆਂ ਹੀ ਹੋਣੀਆਂ, ਉਹਨਾਂ ਨੇ ਇੱਕ ਦੋ ਕੰਟਰੀ ਵਿਜ਼ਿਟ ਕੀਤੇ ਹੋਣੇ ਆ। ਇੱਕ ਕੰਟਰੀ ਤੁਹਾਨੂੰ ਅਲਬਾਨੀਆ ਮਿਲ ਜਾਣਾ ਵਾ, ਤੁਸੀਂ ਅਲਬਾਨੀਆ ਵਿੱਚ ਵੀ ਟਰੈਵਲ ਕਰ ਸਕਦੇ ਆ। ਇੱਕ ਦੋ ਵਾਰੀ ਅਲਬਾਨੀਆ ਟਰੈਵਲ ਕਰਕੇ ਉਹ ਤੋਂ ਬਾਅਦ ਚ ਕੋਸ਼ਿਸ਼ ਕਰੋ ਇੱਕ ਅੱਧੀ ਵਾਰੀ ਦੁਬਈ ਟਰੈਵਲ ਕਰ ਲਓ, ਠੀਕ ਹੈ। ਜਦੋਂ ਤੁਸੀਂ ਵਾਇਆ ਇੰਡੀਆ ਜਾਂਦੇ ਆ ਤੇ ਵਾਇਆ ਦੁਬਈ ਜਾਂਦੇ ਆ, ਤੁਸੀਂ ਦੋ ਤਿੰਨ ਚਾਰ ਦਿਨ ਉੱਥੇ ਜਿਹੜਾ ਵਾ ਰਹਿ ਕੇ ਉਹ ਤੋਂ ਬਾਅਦ 'ਚ ਇੰਡੀਆ ਜਾਓ। ਜਦੋਂ ਵਾਪਸ ਆਉਂਦੇ ਆ ਤੇ ਤੁਸੀਂ ਸਰਬੀਆ ਤੋਂ ਜਿਹੜਾ ਵਾ ਰੋਮਾਨੀਆ ਦਾ ਤੇ ਬਲਗਾਰੀਆ ਦਾ ਜਿਹੜਾ ਵੀਜ਼ਾ ਅਪਲਾਈ ਕਰੋ, ਜਿਹੜਾ ਈ ਵੀਜ਼ਾ, ਜਿਹੜਾ ਸੀ ਵੀਜ਼ਾ ਵਾ, ਜਿਹੜਾ ਮਤਲਬ ਸ਼ੋਰਟ ਟਰਮ ਵੀਜ਼ਾ ਵਾ, ਟੂਰਿਸਟ ਵੀਜ਼ਾ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਵੀਜ਼ਾ ਅਪਲਾਈ ਕਰੋ ਤੇ ਤੁਹਾਨੂੰ ਜਿਹੜਾ ਨੜਿੰਨਵੇਂ ਪਰਸੈਂਟ ਚਾਂਸ ਆ ਵੀਜ਼ਾ ਮਿਲਣ ਦੇ। ਉਹਦੇ 'ਚ ਤੁਹਾਡਾ ਖਰਚਾ ਘੱਟ ਹੋਊਗਾ, ਉਹ ਮੈਂ ਤੁਹਾਨੂੰ ਦੱਸ ਦਿੰਦਾ। ਜਿਹੜੀ ਐਮਬੈਸੀ ਫੀਸ ਆ ਮੋਸਟਲੀ ਅੱਸੀ ਯੂਰੋ ਹੋਊਗੀ, ਇੱਕ ਤੁਹਾਡੀ ਅੱਸੀ ਯੂਰੋ ਫੀਸ ਹੋਣੀ ਆ। ਜਿਹੜਾ ਇੰਸ਼ੋਰੈਂਸ ਆ ਨਾ, ਪਹਿਲਾਂ ਉਹ ਇੰਸ਼ੋਰੈਂਸ ਹੁੰਦਾ ਸੀਗਾ ਜਿਹੜਾ ਇੱਕ ਮਹੀਨੇ ਦਾ ਇੰਸ਼ੋਰੈਂਸ ਤੁਸੀਂ ਐਜ਼ ਏ ਟਰੈਵਲਿੰਗ ਵਾਸਤੇ ਕਰਦੇ ਆ, ਵੀਜ਼ੇ ਵਾਸਤੇ ਕਰਦੇ ਆ, ਉਹ ਉੱਨੀ ਯੂਰੋ ਦਾ ਸੀਗਾ। ਹੁਣ ਉਹ ਇਸ ਟਾਈਮ ਜਿਹੜਾ ਉਹ ਪੱਚੀ ਯੂਰੋ ਦਾ ਹੋ ਗਿਆ ਵਾ। ਉਹਦੇ 'ਤੇ ਮੈਂ ਇੱਕ ਵੀਡੀਓ ਬਣਾ ਦੂੰਗਾ, ਮੋਸਟਲੀ ਮੈਂ ਬਣਾਈਆਂ ਵੀ ਆ, ਦੱਸਿਆ ਵੀ ਆ ਕਿ ਤੁਸੀਂ ਕਿੱਦਾਂ ਜਿਹੜਾ ਵਾ ਇੰਸ਼ੋਰੈਂਸ ਈਜ਼ੀਲੀ ਆਪਣੇ ਫੋਨ ਤੋਂ ਹੀ ਲੈ ਸਕਦੇ ਆ, ਠੀਕ ਆ। ਉਹ ਉਹਦੀ ਉਹ ਅਲੱਗ-ਅਲੱਗ ਪੈਕੇਜ ਆ, ਜੇ ਤੁਹਾਨੂੰ ਇੱਕ ਮਹੀਨੇ ਦਾ ਚਾਹੀਦਾ, ਛੇ ਦਾ ਚਾਹੀਦਾ, ਤਿੰਨ ਦਾ ਚਾਹੀਦਾ, ਇੱਕ ਸਾਲ ਦਾ ਚਾਹੀਦਾ, ਉਹ ਸਾਰਾ ਕੁਝ ਉਹਦੇ 'ਤੇ ਦੱਸਿਆ। ਬਟ ਮੋਸਟਲੀ ਟੂਰਿਸਟ ਵੀਜ਼ੇ ਵਾਸਤੇ ਜਿਹੜਾ ਵਾ ਇੱਕ ਮਹੀਨੇ ਦਾ ਜਿਹੜਾ ਵਾ ਤੁਹਾਡੇ ਵਾਸਤੇ ਇਨਫ ਆ, ਪੱਚੀ ਯੂਰੋ ਦਾ ਉਹ ਹੋ ਗਿਆ। ਉਹ ਤੋਂ ਬਾਅਦ 'ਚ ਸਰਬੀਆ ਤੋਂ ਰੋਮਾਨੀਆ ਵਾਸਤੇ ਜਿਹੜੀ ਟਿਕਟ ਆ ਉਹ ਤੁਹਾਨੂੰ ਸਸਤੀ ਮਿਲ ਜਾਣੀ ਆ, ਬਹੁਤ ਸਸਤੀ ਜਿਹੜੀ ਆ ਮਿਲ ਜਾਣੀ ਤੁਹਾਨੂੰ, ਜਾਂ ਸਰਬੀਆ ਤੋਂ ਬਲ ਬਲਗਾਰੀਆ ਵਾਸਤੇ ਟਿਕਟ ਤੁਹਾਨੂੰ ਸਸਤੀ ਮਿਲ ਜਾਣੀ ਆ। ਇੱਕ ਗੱਲ ਮੈਂ ਤੁਹਾਨੂੰ ਦੱਸ ਦਿੰਦਾ, ਸਰਬੀਆ ਦੇ ਬੇਲਗ੍ਰਾਦ ਤੋਂ ਜਿਹੜਾ ਬੇਲਗ੍ਰਾਦ ਦਾ ਟ੍ਰੇਨ ਸੌਰੀ ਬੱਸ ਸਟੇਸ਼ਨ ਆ, ਉੱਥੋਂ ਸੋਫੀਆ ਨੂੰ ਇੱਕ ਬੱਸ ਚੱਲਦੀ ਹੈ ਜਿਹੜੀ ਮਾਰਨਿੰਗ ਚਾਰ ਵਜੇ ਚੱਲਦੀ ਹੈ। ਅੱਜ ਤੋਂ ਛੇ ਸੱਤ ਮਹੀਨੇ ਪਹਿਲਾਂ ਚੱਲਦੀ ਸੀਗੀ, ਮਾਰਨਿੰਗ ਚਾਰ ਵਜੇ ਜਿਹੜੀ ਚੱਲਦੀ ਸੀਗੀ। ਉਸ ਬੱਸ ਦੀਆਂ ਤੁਸੀਂ ਟਿਕਟਾਂ ਬੁੱਕ ਕਰਾ ਸਕਦੇ ਹੋ ਅਤੇ ਉਹ ਟਿਕਟਾਂ ਤੁਹਾਨੂੰ ਬਹੁਤੀਆਂ ਐਕਸਪੈਂਸਿਵ ਨਹੀਂ ਮਿਲਣੀਆਂ, ਸਸਤੀਆਂ ਮਿਲ ਜਾਣੀਆਂ, ਯਾਨੀ ਕਿ ਉਹ ਸੱਠ ਸੱਤਰ ਯੂਰੋ ਦੇ ਵਿੱਚ ਆਉਣ ਜਾਣ ਦੀਆਂ ਤੁਹਾਨੂੰ ਟਿਕਟਾਂ ਮਿਲ ਜਾਣੀਆਂ ਵਾ ਉਸ ਬੱਸ ਦੀਆਂ। ਮੈਨੂੰ ਬੱਸ ਦਾ ਨਾਂ ਭੁੱਲ ਗਿਆ, ਜੇ ਮੈਨੂੰ ਯਾਦ ਆਇਆ ਤਾਂ ਮੈਂ ਡਿਸਕ੍ਰਿਪਸ਼ਨ ਵਿੱਚ ਲਿਖ ਦੂੰਗਾ ਜਾਂ ਲਿੰਕ ਵੀ ਦੇ ਦੂੰਗਾ, ਠੀਕ ਆ। ਉਹਦੀਆਂ ਤੁਸੀਂ ਟਿਕਟਾਂ ਆਉਣ ਜਾਣ ਦੀਆਂ ਕਰਾ ਲਓ, ਕਿਉਂਕਿ ਇਹ ਅਲਾਓ ਕਰਦੇ ਆ ਜੇ ਤੁਸੀਂ ਟੂਰਿਸਟ ਵੀਜ਼ਾ ਅਪਲਾਈ ਕਰਦੇ ਆ ਤਾਂ ਤੁਸੀਂ ਬਾਈ ਬੱਸ ਦੀਆਂ ਟਿਕਟਾਂ ਵੀ ਜਿਹੜੀਆਂ ਅਪਲਾਈ ਕਰ ਸ ਲਾ ਸਕਦੇ ਆ। ਜਿੱਦਾਂ ਅਸੀਂ ਇੱਥੋਂ ਜਦੋਂ ਮੈਂ ਅਪਲਾਈ ਕੀਤਾ ਸੀ, ਮੈਂ ਫਲਿਕਸ ਬੱਸ ਦੀਆਂ ਟਿਕਟਾਂ ਲਾ ਦਿੱਤੀਆਂ ਸੀਗੀਆਂ ਜਦੋਂ ਮੈਂ ਆਸਟ੍ਰੇਲੀਆ ਦਾ ਵੀਜ਼ਾ ਅਪਲਾਈ ਕੀਤਾ ਸੀ, ਬਾਅਦ ਵਿੱਚ ਇੱਕ ਦੋ ਹੋਰ ਕੀਤੇ ਸੀ, ਪੋਲੈਂਡ ਦਾ ਕੀਤਾ ਸੀ, ਫਿਰ ਇੱਦਾਂ ਆਪਾਂ ਲਾ ਸਕਦੇ ਹਾਂ, ਠੀਕ ਆ। ਸੋ ਇਸ ਕਰਕੇ ਤੁਸੀਂ ਜਿਹੜੀ ਆ ਉਹ ਟਿਕਟਾਂ ਲਾ ਸਕਦੇ। ਜੇ ਉਹ ਨਹੀਂ ਲਾਉਣੀਆਂ, ਫਿਰ ਤੁਸੀਂ ਰਿਆਨ ਏਅਰ ਜਾਂ ਵਿਜ਼ ਏਅਰ ਦੀਆਂ ਜਿਹੜੀਆਂ ਟਿਕਟਾਂ ਵਾ, ਬੇਲਗ੍ਰਾਦ ਤੋਂ ਬੁਕਾਰੈਸਟ ਦੀਆਂ ਜਾਂ ਬੇਲਗ੍ਰਾਦ ਤੋਂ ਸੋਫੀਆ ਦੀਆਂ, ਜਿਹੜੀਆਂ ਉਹ ਤੁਹਾਨੂੰ ਸੌ ਕੁ ਯੂਰੋ ਦੇ ਵਿੱਚ ਵਿੱਚ ਜਿਹੜੀਆਂ ਮਿਲ ਜਾਣੀਆਂ, ਤੁਸੀਂ ਉਹ ਲੈ ਸਕਦੇ ਹੋ। ਉਹ ਲੈਣ ਤੋਂ ਬਾਅਦ 'ਚ ਫਿਰ ਤੁਸੀਂ ਇੱਕ ਆਈਟਨਰੀ ਬਣਾਉਣੀ ਹੁੰਦੀ ਆ ਫਿਰ ਕਿ ਤੁਸੀਂ ਕਿੱਥੇ ਕਿੱਥੇ ਰੋਮਾਨੀਆ 'ਚ ਘੁੰਮਣਾ ਵਾ, ਕਿੱਥੇ ਕਿੱਥੇ ਬਲਗਾਰੀਆ 'ਚ ਘੁੰਮਣਾ ਵਾ, ਇਹ ਚੀਜ਼ਾਂ ਹੋ ਗਈਆਂ। ਇਸ ਤੋਂ ਬਾਅਦ ਤੁਹਾਡਾ ਪਾਸਪੋਰਟ ਹੁੰਦਾ ਵਾ ਅਤੇ ਬ ਜਿਹੜਾ ਸਰਬੀਆ ਵਾ, ਸਰਬੀਆ ਜਿਹੜਾ ਟੀ ਆਰ ਸੀ ਕਾਰਡ ਨਹੀਂ ਦਿੰਦਾ ਹੈਗਾ। ਸਰਬੀਆ ਦਾ ਜਿਹੜਾ ਜਿਹੜਾ ਪਾਸਪੋਰਟ ਉੱਤੇ ਜਿਹੜਾ ਵੀਜ਼ਾ ਲੱਗਾ, ਉਹੀ ਤੁਹਾਡਾ ਟੀ ਆਰ ਸੀ ਕਾਰਡ ਹੁੰਦਾ ਅਤੇ ਤੁਹਾਨੂੰ ਟੀ ਆਰ ਸੀ ਕਾਰਡ ਦੀ ਕੋਈ ਰਿਕੁਆਇਰਮੈਂਟ ਨਹੀਂ ਹੈਗੀ। ਉਹ ਹੋ ਗਿਆ। ਉਹ ਤੋਂ ਬਾਅਦ 'ਚ ਇੱਕ ਐਨ ਓ ਸੀ ਲੈਣੀ ਹੁੰਦੀ ਹੈ, ਠੀਕ ਹੈ, ਆਪਣੀ ਕੰਪਨੀ ਕੋਲੋਂ ਕਿ ਮੈਂ ਇੱਕ ਵੀਕ ਵਾਸਤੇ ਜਾ ਰਿਹਾ ਘੁੰਮਣ ਨੂੰ ਅਤੇ ਮੈਨੂੰ ਪਰਮਿਸ਼ਨ ਦਿੱਤੀ ਜਾਵੇ, ਯੇ ਵੋ, ਹੈ ਨਾ, ਅਤੇ ਉਹ ਤੁਸੀਂ ਲੈਣੀ ਹੁੰਦੀ ਆ। ਉਹ ਤੋਂ ਬਾਅਦ 'ਚ ਇਹੀ ਜਿਹੜੇ ਸਾਰੇ ਡਾਕੂਮੈਂਟ ਆ, ਇਹ ਡਾਕੂਮੈਂਟ ਸਾਰੇ ਰੈਡੀ ਕਰਕੇ ਫਿਰ ਵੀਜ਼ਾ ਫੋਰਮ ਜਿਹੜਾ ਵਾ, ਵੀਜ਼ਾ ਫੋਰਮ ਇੱਕ ਅਪ੍ਰੈਲ ਤੋਂ ਇਸ਼ੂ ਕਰ ਦੇਣਗੇ। ਜੇ ਔਨਲਾਈਨ ਹੋਇਆ ਤਾਂ ਔਨਲਾਈਨ, ਜੇ ਮਤਲਬ ਦੂਸਰਾ ਹੋਇਆ ਕਿ ਤੁਸੀਂ ਪੀ ਡੀ ਐਫ ਡਾਊਨਲੋਡ ਕਰਕੇ ਉਹਨੂੰ ਭਰ ਕੇ ਲੈ ਕੇ ਜਾਣਾ ਅਤੇ ਪਾਸਪੋਰਟ ਸਾਈਜ਼ ਜਿਹੜੀਆਂ ਦੋ ਫੋਟੋਆਂ ਨਾਲ ਲੈ ਕੇ ਜਾਣੀਆਂ, ਉਹ ਉਹ ਹੁੰਦੀਆਂ, ਉਹ ਰਿਕੁਆਇਰਮੈਂਟ ਹੁੰਦੀ ਆ। ਅਤੇ ਇਹ ਸਾਰੇ ਡਾਕੂਮੈਂਟ ਜਿਹੜੇ ਆ ਲੈ ਕੇ, ਅਪੁਆਇੰਟਮੈਂਟ ਲੈ ਕੇ ਤੁਸੀਂ ਅਤੇ ਜਿਹੜੀ ਸਰਬੀਆ ਦੇ ਵਿੱਚ ਰੋਮਾਨੀਆ ਦੀ ਐਮਬੈਸੀ ਹੋਈ ਜਾਂ ਬਲਗਾਰੀਆ ਦੀ, ਬੋਥ ਆਫ ਦੋਨਾਂ ਨੂੰ ਚੋਂ ਤੁਸੀਂ ਆਪ ਚੁਣਨਾ ਹੈ ਨਾ ਵੀ ਕਿਹੜਾ ਜਿਹੜਾ ਵਾ ਈਜ਼ੀ ਦਿੰਦਾ ਵੀਜ਼ਾ ਜਾਂ ਕਿਹਦੀ ਰਿਕੁਆਇਰਮੈਂਟਾਂ ਘੱਟ ਆ। ਅਤੇ ਤੁਸੀਂ ਐਮਬੈਸੀ ਜਾਣਾ ਵਾ। ਐਮਬੈਸੀ 'ਚ ਨੋਰਮਲੀ ਜਿਹੜੀ ਇੰਟਰਵਿਊ ਹੋਣੀ ਹੈ, ਉਹਨਾਂ ਨੇ ਪੁੱਛਣਾ ਤੁਸੀਂ ਕੀ ਕੰਮ ਕਰਦੇ ਇੱਥੇ ਸਰਬੀਆ ਦੇ ਵਿੱਚ। ਫਿਰ ਉਹ ਤੋਂ ਬਾਅਦ 'ਚ ਹੋਰ ਦੋ ਚਾਰ ਪੰਜ ਸਵਾਲ ਪੁੱਛਣਗੇ ਅਤੇ ਜੇ ਤੁਹਾਡਾ ਲੱਕ ਚੰਗਾ ਹੋਇਆ, ਜੇ ਤੁਹਾਡੀ ਪ੍ਰੋਪਰ ਫਾਈਲਿੰਗ ਹੋਈ ਤਾਂ ਤੁਹਾਨੂੰ ਵੀਜ਼ਾ ਮਿਲ ਜਾਊਗਾ। ਅਤੇ ਵੀਜ਼ਾ ਲੈਣ ਤੋਂ ਬਾਅਦ 'ਚ ਜੇ ਤੁਸੀਂ ਉੱਥੋਂ ਫਲਾਈ ਕਰਕੇ, ਮਤਲਬ ਤੁਸੀਂ ਜੇ ਫਲਾਈ ਨਹੀਂ ਕਰਨਾ ਚਾਹੁੰਦੇ, ਤੁਸੀਂ ਉਹ ਟਿਕਟਾਂ ਕੈਂਸਲ ਕਰ ਸਕਦੇ ਆ, ਬਾਏ ਤੁਸੀਂ ਏਅਰ ਆ ਸਕਦੇ ਆ, ਨਹੀਂ ਤਾਂ ਤੁਸੀਂ ਬਾਏ ਟੈਕਸੀ ਵੀ ਆ ਸਕਦੇ ਆ, ਬਾਏ ਬੱਸ। ਬਾਰਡਰ ਤੋਂ ਇੱਕ ਸਿਟੀ ਪਹਿਲਾਂ, ਮੈਂ ਸਿਟੀ ਦਾ ਨਾਮ ਭੁੱਲ ਗਿਆ ਸਰਬੀਆ ਦੀ ਦਾ, ਉੱਥੇ ਤੱਕ ਬੱਸ ਆਉਂਦੀ ਆ ਜਿਹੜੀ ਕਿ ਸਸਤੀ ਹੈ ਮੇਰੇ ਹਿਸਾਬ ਨਾਲ ਪੰਜ ਛੇ ਯੂਰੋ ਦੇ ਵਿੱਚ, ਪੰਜ ਕੁ ਯੂਰੋ ਦੇ ਵਿੱਚ ਉੱਥੇ ਤੱਕ ਪਹੁੰਚਦੀ ਆ। ਉਹ ਤੋਂ ਮੂਹਰੇ ਤੁਸੀਂ ਪੈਦਲ ਜਿਹੜਾ ਵਾ ਤੁਰ ਕੇ ਆਪਣਾ ਵੀਜ਼ਾ ਦਿਖਾ ਕੇ ਬਾਰਡਰ ਕ੍ਰੋਸ ਕਰ ਸਕਦੇ ਆ। ਅਤੇ ਬਾਰਡਰ ਤੋਂ ਉੱਤੋਂ ਜਿਹੜਾ ਰੋਮਾਨੀਆ ਦਾ ਬਾਰਡਰ ਆ, ਰੋਮਾਨੀਆ ਸਰਬੀਆ ਦਾ, ਜਦੋਂ ਤੁਸੀਂ ਸਰਬੀਆ ਦੇ ਬਾਰਡਰ ਤੋਂ ਐਂਟਰ ਹੁੰਦੇ ਰੋਮਾਨੀਆ ਦੇ ਬਾਰਡਰ ਦੇ ਵਿੱਚ, ਅਤੇ ਉੱਥੇ ਜਦੋਂ ਤੁਹਾਡੀ ਇਮੀਗ੍ਰੇਸ਼ਨ ਹੋ ਜਾਂਦੀ, ਤੁਸੀਂ ਕਲੀਅਰ ਹੋ ਜਾਂਦੇ ਆ, ਉਹ ਤੋਂ ਬਾਅਦ 'ਚ ਤੁਸੀਂ ਉੱਥੋਂ ਦੇ ਇਮੀਗ੍ਰੇਸ਼ਨ ਆਫਿਸਰ ਨੂੰ ਕਹਿ ਸਕਦੇ ਕਿ ਸਾਨੂੰ ਟੈਕਸੀ ਚਾਹੀਦੀ ਆ, ਅਤੇ ਉਹ ਕਾਲ ਕਰਕੇ ਟੈਕਸੀ ਪ੍ਰੋਵਾਈਡ ਕਰਾ ਦਿੰਦੇ ਆ, ਕਿਉਂਕਿ ਉਹਨਾਂ ਦਾ ਲਿੰਕ ਆ ਉਹਨਾਂ ਨਾਲ। ਅਤੇ ਟੈਕਸੀ ਜਿਹੜੀ ਆ ਉੱਥੇ ਆ ਜਾਊਗੀ, ਉਹ ਫਿਰ ਤੁਹਾਨੂੰ ਜੰਬੋਲੀਆ ਲਾਊਗੀ, ਜੰਬੋਲੀਆ ਤੋਂ ਬਾਈ ਟ੍ਰੇਨ ਅਤੇ ਬੱਸ ਤੁਸੀਂ ਟਿਮੀਸ਼ੋਰਾ ਜਾ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਕਿਤੇ ਵੀ ਜਿੱਥੇ ਵੀ ਘੁੰਮਣਾ ਵਾ, ਜੋ ਵੀ ਹੈ ਨਾ, ਤੁਸੀਂ ਕਰ ਸਕਦੇ ਹੋ। ਇਹ ਇੱਕ ਈਜ਼ੀ ਪ੍ਰੋਸੈਸ ਆ। ਜੇ ਕੋਈ ਵੀ ਵੀਰ ਸਰਬੀਆ ਹੈਗਾ, ਉਹਨੂੰ ਦੋ ਸਾਲ ਤਿੰਨ ਸਾਲ ਹੋ ਗਏ ਆ, ਟਰੈਵਲ ਹਿਸਟਰੀ ਵਧੀਆ ਵਾ, ਉਹਦੀ ਕੰਪਨੀ ਵਧੀਆ ਬਣੀ ਆ, ਵਧੀਆ ਸੈਲਰੀ ਆ। ਬਾਕੀ ਜਿਹੜੀ ਬੈਂਕ ਸਟੇਟਮੈਂਟ ਇੱਕ ਮੈਂ ਤੁਹਾਨੂੰ ਦੱਸਣੀ ਭੁੱਲ ਗਿਆ, ਬੈਂਕ ਸਟੇਟਮੈਂਟ ਤੁਹਾਨੂੰ ਅੱਠ ਸੌ ਤੋਂ ਲੈ ਕੇ ਹਜ਼ਾਰ ਯੂਰੋ ਦੀ ਜਿਹੜੀ ਬਣਾਉਣੀ ਪੈਣੀ ਹੈ, ਜਿਹੜੀ ਕਿ ਕੋਈ ਬਹੁਤੀ ਜ਼ਿਆਦਾ ਨਹੀਂ ਹੈ, ਬੰਦਾ ਕਰ ਲੈਂਦਾ ਇੱਧਰ ਉੱਧਰੋਂ, ਅਤੇ ਉਹ ਤਿੰਨ ਮਹੀਨੇ ਪੁਰਾਣੀ ਹੁੰਦੀ ਹੈ ਨਾ। ਅਤੇ ਉਹ ਬੈਂਕ ਸਟੇਟਮੈਂਟ ਜਿਹੜੀ ਇੱਕ ਤੁਸੀਂ ਬਣਾ ਲਓ, ਠੀਕ ਆ। ਅਤੇ ਇਹੀ ਚੀਜ਼ਾਂ ਵਾ।
ਤੇ ਇਹ ਚੀਜ਼ਾਂ ਜੇ ਤੁਹਾਡੇ ਕੋਲ ਪ੍ਰਪੇਅਰ ਹੈ ਤਾਂ ਤੁਸੀਂ ਸਰਬੀਆ ਤੋਂ ਈਜ਼ੀ ਵੀਜ਼ਾ ਲੈ ਸਕਦੇ ਆ, ਕਾਫੀ ਚਾਂਸ ਆ ਵੀਜ਼ਾ ਮਿਲਣ ਦੇ। ਸੋ ਇੱਕ ਅਪ੍ਰੈਲ ਤੋਂ ਟਰਾਈ ਕਰ ਲਿਓ। ਜਿਨ੍ਹਾਂ ਦੀ ਕੰਪਨੀ ਦੇ ਵਿੱਚ ਜਿਨ੍ਹਾਂ ਨੂੰ ਕਾਫੀ ਟਾਈਮ ਹੋ ਗਿਆ, ਉਹਨਾਂ ਦੀ ਟਰੈਵਲ ਹਿਸਟਰੀ ਵਧੀਆ, ਉਹਨਾਂ ਦਾ ਜਿਹੜਾ ਉੱਥੇ ਕੰਮਕਾਰ ਵਧੀਆ ਵਾ, ਤੇ ਉਹ ਟਰਾਈ ਕਰ ਸਕਦੇ। ਟਰਾਈ ਕਰਨ 'ਚ ਕੋਈ ਹਰਜ ਨਹੀਂ। ਜੇ ਵੀਜ਼ਾ ਮਿਲ ਗਿਆ ਤਾਂ ਵੀ ਵਧੀਆ ਵਾ, ਨਹੀਂ ਮਿਲ ਗਿਆ ਤੇ ਤੁਹਾਨੂੰ ਕੁਝ ਸਿੱਖਣ ਨੂੰ ਮਿਲ ਜੂਗਾ, ਹੈ ਨਾ, ਕਿ ਤੁਸੀਂ ਕਿਹੜੀ ਗਲਤੀ ਕੀਤੀ ਆ। ਸੋ ਬਾਕੀ ਇਹਨਾਂ ਕੰਟਰੀਆਂ ਦੀ ਜੇ ਤੁਸੀਂ ਇੰਡੀਆ ਤੋਂ ਤਾਂ ਹੋ ਸਕਦਾ ਕਿ ਕੋਈ ਇਸ਼ੂ ਹੋਵੇ, ਬਟ ਇੱਥੋਂ ਜੇ ਰਿਫਿਊਜ਼ਲ ਆ ਜਾਂਦੀ ਆ, ਸਰਬੀਆ ਤੋਂ, ਬਲਗਾਰੀਆ ਤੋਂ, ਰੋਮਾਨੀਆ ਤੋਂ ਜੇ ਇੱਦਾਂ ਰਿਫਿਊਜ਼ਲ ਆ ਜਾਂਦੀ ਆ, ਕੋਈ ਵੱਡਾ ਇਸ਼ੂ ਨਹੀਂ ਹੈਗਾ, ਕੋਈ ਪ੍ਰੋਬਲਮ ਨਹੀਂ ਹੈਗੀ। ਵਿਦਇਨ ਇੱਕ ਮਹੀਨੇ ਤੋਂ ਬਾਅਦ ਤੁਸੀਂ ਫਿਰ ਅਪਲਾਈ ਕਰ ਸਕਦੇ ਆ, ਕੋਈ ਵੱਡਾ ਇਸ਼ੂ ਨਹੀਂ ਹੈਗਾ। ਸੋ ਇਹ ਚੀਜ਼ਾਂ ਸੀਗੀਆਂ ਤੁਹਾਡੇ ਨਾਲ ਸ਼ੇਅਰ ਕਰਨੀਆਂ, ਤੇ ਬਾਕੀ ਆਸ ਆ ਕਿ ਤੁਹਾਨੂੰ ਜਿਹੜੀ ਵੀਡੀਓ ਜਿਹੜੀ ਪਸੰਦ ਆਈ ਹੋਊਗੀ। ਮੈਂ ਚਾਹੁੰਦਾ ਕਿ ਕੋਈ ਡੋਂਕੀ ਜਾਂ ਗਲਤ ਕੰਮ ਕਰਕੇ ਇਹੋ ਜਿਹਾ ਕੰਮ ਨਾ ਕਰੇ ਕਿ ਬਾਅਦ ਵਿੱਚ ਉਹਨੂੰ ਪਛਤਾਉਣਾ ਪਵੇ। ਕਾਫੀ ਸਖਤਾਈ ਹੋਈ ਆ, ਬਹੁਤ ਬੰਦੇ ਆ ਜਿਹੜੇ ਇਹਨਾਂ ਨੇ ਐਸ ਓ ਐਸ ਸਿਸਟਮ ਦੇ ਵਿੱਚ ਪਾਏ ਆ, ਚੰਗੇ ਭਲੇ ਬੰਦੇ ਆ ਜਿਨ੍ਹਾਂ ਦੀ ਜਿਨ੍ਹਾਂ ਦੀ ਲਾਈਫ ਖਰਾਬ ਹੋ ਗਈ। ਦੋ ਤਿੰਨ ਤਾਂ ਮੇਰੇ ਨੋਨ ਦੇ ਵਿੱਚ ਆ ਬੰਦੇ ਜਿਹੜੇ ਇੰਡੀਆ ਪਹੁੰਚਾ ਤੇ ਇਹਨਾਂ ਨੇ, ਹੁਣ ਪਛਤਾਉਂਦੇ ਆ ਕਿ ਯਾਰ ਅਸੀਂ ਗਲਤੀ ਕਰ ਲਈ ਜੇ ਉਹ, ਬਟ ਪਹਿਲਾਂ ਸੋਚਣਾ ਚਾਹੀਦਾ ਵਾ, ਬਾਅਦ ਵਿੱਚ ਗਲਤੀ ਬੰਦਾ ਕਰ ਲੈਂਦਾ। ਸੋ ਇਹ ਸੀਗੀ ਚੀਜ਼ ਜਿਹੜੀ ਤੁਹਾਡੇ ਨਾਲ ਸ਼ੇਅਰ ਕਰਨੀ ਸੀਗੀ। ਬਾਕੀ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।